ਹੁਣ ਗੁਰਦਾਸਪੁਰ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਗੱਡੀਆਂ ਦੇ ਚਲਾਨ ਕੱਟੇ ਗਏ। ਉਸ ਦੇ ਮਾਲਕ ਜਾਂ ਡਰਾਈਵਰ ਨੂੰ ਉਡੀਕਣਾ ਨਹੀਂ ਪੈਂਦਾ। ਟਰੈਫਿਕ ਪੁਲਿਸ ਜਿੱਥੇ ਹੀ ਬੇਤਰਤੀਬ ਪਾਰਕ ਕੀਤੀਆਂ ਗਈਆਂ ਕੋਈ ਵੀ ਗੱਡੀ ਨਜ਼ਰ ਆਉਂਦੀ ਹੈ, ਤੁਰੰਤ ਉਸ ਦਾ ਚਲਾਨ ਕੱਟ ਕੇ ਇੱਕ ਸਲਿੱਪ ਗੱਡੀ ਦੇ ਵਾਈਪਰ ਦੇ ਵਿੱਚ ਚਿਪਕਾ ਦਿੰਦੀ ਹੈ ਤੇ ਬਸ ਸਮਝੋ ਤੁਸੀਂ ਕਿ ਕੰਮ ਹੋ ਗਿਆ। ਲਗਾਤਾਰ ਵੱਧ ਰਹੇ ਟ੍ਰੈਫਿਕ ਸਮੱਸਿਆ ਨੂੰ ਦੇਖਦੇ ਹੋਏ ਟਰੈਫਿਕ ਪੁਲਿਸ ਨੇ ਸ਼ਹਿਰ ਦੇ ਵਿਅਸਤ ਇਲਾਕਿਆਂ ਦੇ ਵਿੱਚ, ਖਾਸ ਕਰਕੇ ਜੇਲ੍ਹ ਰੋਡ, ਕਚਹਿਰੀਆਂ ਤੇ ਪ੍ਰਸ਼ਾਸਨ ਕੰਪਲੈਕਸ ਨੂੰ ਜਾਂਦੇ ਰਸਤਿਆਂ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਹੈ।
ਜਿਹੜਾ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਨੇ, ਜਿਹੜੇ ਟ੍ਰੈਫਿਕ ਦੇ ਰੂਲ ਲਾਗੂ ਨਹੀਂ ਕਰਦੇ, ਉਹਨਾਂ ਦੇ ਚਲਾਨ ਜਿਹੜੇ ਸੜਕਾਂ ਦੇ ਕੰਢੇ ਤੇ ਆਪਣੀਆਂ ਗੱਡੀਆਂ ਖੜੀਆਂ ਕਰਕੇ ਕੋਈ ਕਚਹਿਰੀ ਚਲ ਜਾਂਦਾ, ਕੋਈ ਕਿਸੇ ਦਫ਼ਤਰ ਚਲ ਜਾਂਦਾ, ਕੋਈ ਬਾਜ਼ਾਰ ਚਲ ਜਾਂਦਾ, ਉਹਨਾਂ ਦੇ ਚਲਾਨ ਜਿਹੜੇ ਆ ਅਸੀਂ ਕੀਤੇ ਆ। ਤਾਂ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ, ਪੰਦਰਾਂ ਅਗਸਤ ਨੂੰ ਮੁੱਖ ਰੱਖਦੇ ਹੋਏ, ਜਿਹੜੀਆਂ ਲਾਵਾਰਸ ਗੱਡੀਆਂ, ਜਿਹੜੀਆਂ ਨਾਲ ਦੇ ਦੁਕਾਨ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਇਹ ਗੱਡੀ ਕਿਹਦੀ ਹੈ, ਉਹਨਾਂ ਦੇ ਅਸੀਂ ਚਲਾਨ ਜਿਹੜੇ ਆ ਕੀਤੇ ਆ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਸਾਰਿਆਂ ਨੂੰ ਕਿ ਜਿਹੜੀਆਂ ਆਪਣੀਆਂ ਗੱਡੀਆਂ ਨੇ, ਗਾਂਹ ਤਿਉਹਾਰਾਂ ਦੇ ਦਿਨ ਨੇ, ਪੰਦਰਾਂ ਅਗਸਤ ਨੇੜੇ ਆ, ਤਾਂ ਆਪਣਾ ਵਹੀਕਲ ਜਿਹੜਾ ਆ ਪਾਰਕਿੰਗ 'ਚ ਖੜਾ ਕਰੋ ਤੇ ਇਸ ਤਰ੍ਹਾਂ ਨਾ ਵੀ ਕੋਈ ਕਿਤੇ ਲਾ ਜੇ, ਕੋਈ ਕਿਤੇ ਲਾ ਜੇ, ਤੇ ਟ੍ਰੈਫਿਕ ਦੀ ਵਾਇਲੇਸ਼ਨ ਨਾ ਕਰੋ, ਟ੍ਰੈਫਿਕ ਦੇ ਨਿਯਮਾਂ ਨੂੰ ਜਿਹੜਾ ਲਾਗੂ ਕਰੋ।
ਕਿੰਨੇ ਕੁ ਚਲਾਨ ਕਰਦੇ ਸਰ ਸਵੇਰ ਦੇ?
ਸਵੇਰ ਦੇ ਅਸੀਂ ਤੀਹ ਕੁ ਚਲਾਨ ਕੀਤੇ ਆ, ਸਾਰੇ ਇਹੀ ਕੀਤੇ ਆ ਜਿਹੜੇ ਰੋਂਗ ਪਾਰਕਿੰਗ ਗੱਡੀਆਂ ਖੜੀਆਂ ਕਰਦੇ ਨੇ ਸੜਕ ਦੇ ਕੰਢੀ ਕੰਢੀ ਅਹ ਕੰਢੇ ਖੜੀ ਕਰਕੇ ਤੇ ਆਪ ਕਿਤੇ ਚਲੇ ਜਾਂਦੇ ਨੇ, ਨਾ ਪਤਾ ਹੁੰਦਾ ਵੀ ਇਹ ਗੱਡੀ ਕਿਹਦੀ ਹੈ ਨਾ ਕਿਹਦੀ ਹੈ। ਤੇ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਹੁਣ ਜਿਹੜੀਆਂ ਆਨਲਾਈਨ ਚਲਾਨ ਹੁੰਦੇ ਨੇ, ਇਹਦੇ ਵਿੱਚ ਜ਼ਰੂਰੀ ਨਹੀਂ ਹੈਗਾ ਵੀ ਇਹ ਜਿਹੜਾ ਡਰਾਈਵਰ ਹੈ ਜਾਂ ਓਨਰ ਹੈ ਉਹ ਵਿੱਚੇ ਸਾਨੂੰ ਮਿਲੇ ਤੇ ਫੇਰ ਚਲਾਨ ਹੋਣਾ। ਅਸੀਂ ਗੱਡੀ ਦਾ ਨੰਬਰ ਭਰ ਕੇ ਜਿਹੜਾ ਆਨਲਾਈਨ ਚਲਾਨ ਕਰਕੇ ਜਿਹੜੀ ਇੱਕ ਪਰਚੀ ਹੈ ਉਹਦੇ ਅਸੀਂ ਅਹ, ਅੱਗੇ ਵਾਈਪਰ ਦੇ ਥੱਲੇ ਦੇ ਦਈਦਾ। ਅਹ, ਤੁਹਾਡੇ ਸਾਹਮਣੇ ਅੱਜ ਅਸੀਂ ਕੋਲੋਂ ਲਿਫਾਫੇ ਲਾ ਕੇ, ਥੋੜਾ ਸਵੇਰੇ ਬਾਰਿਸ਼ ਦਾ ਹੀ ਮੌਸਮ ਸੀਗਾ ਤੇ ਅਸੀਂ ਕਿਹਾ ਵੀ ਇਹ ਪਰਚੀ ਜਿਹੜੀ ਹੈ ਭਿੱਜੇ ਨਾ, ਤੇ ਉਹ ਵੀ ਅਸੀਂ ਪਰਚੀਆਂ ਜਿਹੜੀਆਂ ਨੇ ਨਾਲ ਕੋਈ ਜਿਹੜਾ ਹੈਂਡਲ ਦੇ ਨਾਲ ਟੰਗੀਆਂ ਨੇ, ਕੁਝ ਵਾਈਪਰ ਦੇ ਵਿੱਚ ਦਿੱਤੀਆਂ ਨੇ।